ਆਪਰਾਪੀ ਉਹਨੇ ਮੈਨੂੰ ਕਰਦੇ ਹੋ ਵੀਡੀਓ ਨੂੰ ਬਾਤ ਵਾਅ ਸ਼ੇਅਰ ਕਰਦੇ ਹੋ ਮੇਰੇ ਪਿੱਛੇ ਪੁਲਿਸ ਲੱਗ ਗਈ ਹੈ ਟਿੱਬੀ ਧਰਨੇ ਨੂੰ ਲੈ ਕੇ ਸਾਡੀ ਗੱਡੀ ਵੀ ਪਿੱਛੋਂ ਸੀਸਾ ਭੰਦਦਾ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪਿੱਛੇ ਸਾਡੇ ਪੁਲਿਸ ਲੱਗ ਗਈ ਹੈ ਮੈਂ ਭਾਈ ਸਾਡੇ ਪਿੱਛੇ ਪੁਲਿਸ ਲੱਗੀ ਹੈ ਸਾਰੇ ਵੀਰਾਂ ਨੂੰ ਬੇਨਤੀ ਹੈ ਜੇ ਅਸੀਂ ਅੱਜ ਮਰਦੇ ਆ ਤਾਂ ਉਸਦੇ ਜ਼ਿੰਮੇਵਾਰ ਜੇ ਅਸੀਂ ਮਰਦੇ ਆ ਐਕਸੀਡੈਂਟ ਦੋਸਤੋ ਮੈਂ ਫੇਰ ਬੇਨਤੀ ਕਰਾਂ ਮੇਰੀ ਆਖਰੀ ਬੇਨਤੀ ਹੋ ਸਕਦੀ ਹੈ ਕਿ ਸਾਡੇ ਪਿੱਛੇ ਪੁਲਿਸ ਲੱਗੀ ਹੈ ਸਾਡੀ ਗੱਡੀ ਵਾਸਤੇ ਤੇਜ਼ ਹੈ ਤੇ ਜੇ ਅਸੀਂ ਇਸ ਐਕਸੀਡੈਂਟ 'ਚ ਮਰਦੇ ਆ ਐਸਦੀ ਜ਼ਿੰਮੇਵਾਰ ਇਥੋਂ ਦੀ ਪੁਲਿਸ ਟੀਬੀ ਫੈਕਟਰੀ ਵਾਲੇ ਆਉਣਗੇ ਇਹਨਾਂ ਨੇ ਨੈਟ ਬੰਦ ਕਰਤਾ ਲੋਕਾਂ ਦਾ ਪਰ ਮੈਂ ਲਾਈਵ ਬੈਨਤੀ ਪਾਈ ਹੈ ਕਿ ਜੇ ਅਸੀਂ ਮਰਦੇ ਆ ਐਸਦੀ ਜ਼ਿੰਮੇਵਾਰ ਆ ਜਿਹੜੀ ਪਿੱਛੇ ਸਾਡੇ ਪੁਲਿਸ ਲੱਗੀ ਆਏ ਆ ਤੇ ਤੇ ਤੁਸੀਂ ਥੋੜੀਆ ਮਾਮਾ ਦੇ ਚਾਹੇਓ ਤਾਂ ਉਥੇ ਟੀਬੀ ਗੁਰੂ ਘਰ ਦੇ ਵਿੱਚ ਪਹੁੰਚ ਜਾਓ ਅਸੀਂ ਕੀ ਤੇ ਗ੍ਰਿਫਤਾਰ ਹੋ ਜੀਏ ਅਸੀਂ ਮਰ ਸਕਦੇ ਆ ਯਾਰ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਅਸੀਂ ਮਰ ਸਕਦੇ ਆ ਤੁਹਾਡੇ ਲਈ ਗਰਦਗਰ ਨਹੀਂ ਬਣਾਗੇ ਡਰਾਂਗੇ ਨਹੀਂ ਪਰ ਹੁਣ ਸਾਡੀ ਕੋਸ਼ਿਸ਼ ਇਹ ਹੈ ਕਿ ਧਰਨੇ ਤੇ ਪਹੁੰਚ ਜੀਏ ਦੋਸਤੋ ਵੀਡੀਓ ਨੂੰ ਬੱਤਵਾਰ ਸ਼ੇਅਰ ਕਰ ਦਿਓ ਵੀਡੀਓ ਨੂੰ ਬੱਤਵਾਰ ਸ਼ੇਅਰ ਕਰ ਦਿਓ ਪੁਲਿਸ ਸਾਡੇ ਪਿੱਛੇ ਲੱਗ ਗਈ ਹੈ ਭਾਈ ਵੀਡੀਓ ਨੂੰ ਬੱਤਵਾਰ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਆਪਣੇ ਧਰਨੇ ਦੀ ਲੜਾਈ ਨੂੰ ਜਾਰੀ ਰੱਖ ਸਕੀਏ ਦੋਸਤੋ ਤਾਂ ਜੋ ਆਪਾਂ ਆਪਣੇ ਧਰਨੇ ਦੀ ਲੜਾਈ ਨੂੰ ਜਾਰੀ ਰੱਖ ਸਕੀਏ ਜਿੰਨੇ ਜਿੰਨੇ ਘਰਾਂ 'ਚ ਬੈਠੇ ਲੋਕ ਨੇ ਮਾਵਾਂ ਨੇ ਸਾਰੀਆਂ ਪਹੁੰਚੋ ਧਰਨੇ ਤੇ ਸਭ ਪਹੁੰਚੋ ਧਰਨੇ ਤੇ ਮੇਰੀ ਆਖਰੀ ਬੇਨਤੀ ਹੋ ਸਕਦੀ ਹੈ ਮੇਰੀ ਆਖਰੀ ਮੈਂ ਫੇਰ ਕਹਿ ਰਿਹਾ ਬੇਨਤੀ ਹੋ ਸਕਦੀ ਮੈਂ ਮਰ ਵੀ ਸਕਦਾ ਐਕਸੀਡੈਂਟ ਉਹਦੀ ਜ਼ਿੰਮੇਵਾਰੀ ਜਿਹੜੀ ਮੇਰੇ ਪਿੱਛੇ ਪੁਲਿਸ ਲੱਗੀ ਹੋਇਆ ਤੂੰ ਐਵੇਂ ਕਰੋ ਦੂਜੇ ਵੀ ਕੈਮਰੇ ਚਲਾ ਲਓ ਗੱਡੀ ਥੋੜੀ ਹੌਲੀ ਕਰ ਲੈ ਐਕਸੀਡੈਂਟ ਕਿਉਂਕਿ ਆਪਾਂ ਲੜਾਈ ਲੜਨੀ ਹੈ ਮਰ ਸਕਦੇ ਆ ਬਿਲਕੁਲ ਪਰ ਆਪਣੇ ਕਰਨ ਕੋਈ ਹੋਰ ਨਾ ਮਰੇ ਤੇ ਪਿੱਛੇ ਪੁਲਿਸ ਆ ਦੇਖ ਪੱਕੇ ਸਰ ਨੇ ਕੱਚੀ ਗਲੀ ਚ ਵੜਨਾ ਹੌਲੀ ਹੌਲੀ ਆ ਗਲੀ ਪੱਕਾ ਸਰ ਨਾ ਗਿਆ ਕੋਈ ਆ ਵੜਨੀ ਸੀ ਆਈ ਵੀਡੀਓ ਨੂੰ ਮੇਰੇ ਭਰਾਵੋ ਜਿਹੜੇ ਜੁੜੇ ਆ ਜਾਂ ਬਾਅਦ ਚ ਦੇਖਣਗੇ ਬਾਅਦ ਵਿੱਚ ਸ਼ੇਅਰ ਕਰ ਦਿਓ ਜਿਹੜਾ ਆਪਣੇ ਜਿੱਤੇ ਪੁਲਿਸ ਵਾਲੇ ਡੰਡਾ ਮਾਰਿਆ ਆਪਣੇ ਕਿੱਥੇ ਸੀ ਉਹ ਲਾਲਗੜ ਕੋਲੇ ਨਹੀਂ ਨੀ ਮੰਮੜ ਮੰਮੜ ਹੈ ਤੇ ਪੱਕੇ ਸਰਨੇ ਦੇ ਵਿੱਚ ਦੇ ਜੀ ਕੋਈ ਪਿੰਡ ਸੀ ਪੁਲਿਸ ਨੇ ਹੋਲੀ ਪੁਲਿਸ ਨੇ ਸਾਡੇ ਤੇ ਉੱਥੇ ਵੀ ਹਮਲਾ ਕਰਤਾ ਪੁਲਿਸ ਨੇ ਅੱਗੇ ਬੈਰੀਕਡ ਲਾ ਕੇ ਸਾਡੇ ਡੰਡਾ ਮਾਰਿਆ ਪੁਲਿਸ ਨੇ ਦੇਖੋ ਸਾਡੇ ਗੱਡੀ ਤੇ ਡੰਡਾ ਮਾਰੇ ਪਰ ਅਸੀਂ ਵਾਤ ਗਿਆ ਅੱਗੇ ਹੋਰ ਖੜੀ ਪੁਲਿਸ ਕੋਈ ਗੱਲ ਨਹੀਂ ਪੋਨੇ ਆਪਾਂ ਗ੍ਰਿਫਤਰ ਹੋ ਜਾਾਂਗੇ ਯਾਰ ਕੋਈ ਦਿੱਕਤ ਨਹੀਂ ਆਏ ਪਰ ਤਰੀਕੇ ਨਾਲ ਤਾਂ ਕਰਨ ਡੰਡੇ ਮਾਰਦੇ ਯਾਰ ਗੱਡੀਆਂ ਦੇ ਆਪਾਂ ਸੀ ਗੱਡੀ ਹੈ ਨਾ ਕਿੱਥੇ ਨਹੀਂ ਕਰ ਲਾ ਪੁਲਿਸੀ ਆਪਣੇ ਵੀਡੀਓ ਬਣਾ ਕੇ ਨਾ ਇੱਕ ਗੱਡੀ ਹੋ ਗਈ ਜਿਆਦਾ ਤਾਂ ਨਹੀਂ ਹੋਣੀਆਂ ਆ ਅੱਗੇ ਟੱਪਾਰੇ ਪੁਲਿਸੀ ਕਿੱਟੇ ਟੱਪੰਦੇ ਟੱਪੰਦੇ ਆਪਣੇ ਰੁਕ ਬਰਕੇ ਰਾਹ ਦੇਖ ਲਈ ਰਾਹ ਟੁੱਟ ਪਈ ਕਿ ਕਿ ਟੱਕ ਕਰੀ ਤਪਾ ਬਈਆ ਜਿੱਥੋਂ ਪਰ ਆਮੋ ਮੇਰੇ ਰਹਿਣ ਤੇ ਤੁਝੇ ਦੱਸਦਾ ਤਾ ਦੋ ਯਾਰ ਸਾਡੇ ਪਿੰਨਾਂ ਵਾਲਾ ਮੋੜ ਲੈਵੇਂਗੇ ਇਹਨਾਂ ਨੇ ਬਚਨ ਨਹੀਂ ਦੇਣਾ ਗਦਾਰੇ ਆਪਨੋਂ ਤੂੰ ਤੇਰਾ ਫੋਨ ਛੱਡ ਦੀ ਇੱਥੇ ਮੈਂ ਤੈਨੂੰ ਗੱਲ ਦੱਸਾਂ ਤੈਨੂੰ ਅਸੀਂ ਲਾਵਾਂਗੇ ਹਾਂ ਹੈ ਲਾਜੋ ਤੂੰ ਫੋਨ ਕਰਕੇ ਕਿਤੇ ਨਿਕਲੇ ਤੁਰ ਜੀ ਤੂੰ ਮੇਰੇ ਨਾਲ ਫੋਨ ਲੈ ਇੱਕ ਤੋਂ ਲੈ ਕੇ ਚੀ ਪਾਸਵਰਡ ਮੈਂ ਸੁਣ ਗੱਡੀ ਦੇ ਵਿੱਚ ਹੀ ਤੈਨੂੰ ਸੁਣ ਤਾਂ ਲੈ ਮੈਂ ਗੱਡੀ ਦੇ ਵਿੱਚ ਤੁਹਾਨੂੰ ਫੋਨ ਦਊਂਗਾ ਸੁਣ ਲੈ ਹਾਂ ਗੱਡੀ ਦੇ ਵਿੱਚ ਤੂੰ ਲੈ ਜਾ ਤੂੰ ਮੇਰੇ ਨਾਲ ਫੋਨ ਲੈ ਕੇ ਉਧਰ ਗੱਡੀ ਕੋਣ ਇਹਦੇ ਵਿੱਚ ਲਾਈਵ ਚ ਆਜੂ ਲਾਈ ਜਾ ਚੁੱਪ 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 ਲਾਈ ਬਾਈ ਮੇਰੀ ਬੇਨਤੀ ਇਹ ਹੈ ਕਿ ਪੁਲਿਸ ਮੇਰੇ ਪਿੱਛੇ ਹੈ ਆ ਪੁਲਿਸ ਮੇਰੇ ਪਿੱਛੇ ਹੈ ਗੰਗਾ ਨਗਰ ਤੋਂ ਲੱਗੀ ਸੀ ਤੇ ਮੈਂ ਅੱਗੇ ਆ ਗਿਆ ਮੈਂ ਪੂਰਾ ਬਚਾਅ ਕਰਨ ਦੀ ਕੋਸ਼ਿਸ਼ ਕਰੂੰਗਾ ਜੇ ਫੜ ਲਿਆ ਫਿਰ ਵੀ ਕੋਈ ਦਿੱਕਤ ਨਹੀਂ ਟਿੱਬੀ ਗੁਰੂਗੜ੍ਹ ਚ ਪਹੁੰਚ ਜਾ ਉਹ ਇਹਨਾਂ ਨੇ ਆਪਣੇ ਧਰਨੇ ਨੂੰ ਖੰਡਾਉਣ ਦੇ ਲਈ ਇਹ ਪੁਲਿਸ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਹੈ ਤੇ ਮੈਂ ਦੇਖ ਪਾਇਆ ਪੁਲਿਸ ਬਲਸ ਤੋਂ ਨਹੀਂ ਡਰਦਾ ਯਾਰ ਪੁਲਿਸ ਮੇਰੇ ਅੱਗੇ ਕੀ ਹੈ ਵੀ ਉਸ ਧਰਨੇ ਨੂੰ ਬਚਾਉਣ ਦੇ ਵਿੱਚ ਕੋਸ਼ਿਸ਼ਾਂ ਕਰ ਸਕੋ ਜਦ ਜਦ ਉਹਥੇ ਬਾਈ ਤੁਸੀਂ ਪਹੁੰਚਣਾ ਐ ਐਵੇਂ ਕਰ ਬਾਈ ਤੁਸੀਂ ਬਹੁਤ ਲੋਕ ਜੁੜ ਗਏ ਹੁਣ ਤਾਂ 21 ਹੋ ਗਏ ਹੋ ਵੀਡੀਓ ਨੂੰ ਬਾਅਦ ਤੋਂ ਬਾਅਦ ਮੇਰੇ ਭਰਾਵੋ ਸ਼ੇਅਰ ਕਰ ਦਿਓ ਮੈਂ ਤੁਹਾਨੂੰ ਉਦੋਂ ਐਕਸੀਡੈਂਟ ਜੇ ਕੀਤਾ ਲਾਈਵ ਉਹਨਾਂ ਦਿਖਾਉਣਾ ਕਿ ਪੁਲਿਸ ਨੇ ਅੱਗੋਂ ਬੈਰੀਕੇਡਿੰਗ ਕਰਤੀ ਜਦੋਂ ਅਸੀਂ ਗੱਡੀ ਦੇਖੋ ਭਜਾਉਣੀ ਸੀ ਸਾਡੇ ਡੰਡਾ ਮਾਰਿਆ ਉਹਨਾਂ ਨੇ ਸਾਡੇ ਕਾਰ ਤੇ ਸੀਸਾ ਪੁੱਟ ਕੇ ਕਿ ਨਹੀਂ ਸੀਸਾ ਵੱਜ ਗਿਆ ਬਾਈ ਸਾਡੇ ਡੰਡਾ ਵੀ ਮਾਰਿਆ ਮੈਂ ਬੇਨਤੀਆਂ ਇਹ ਕਰ ਰਿਹਾ ਕਿ ਟਿੱਬੀ ਏਰੀਆ ਦਾ ਨੈਟ ਬੰਦ ਕਰਤਾ ਮੇਰਾ ਫੋਨ ਵੀ ਮੈਂ ਬੰਦ ਕਰੂੰਗਾ ਕਿਉਂਕਿ ਪੁਲਿਸ ਮੇਰੇ ਪਿੱਛੇ ਮੈਂ ਫੇਰ ਤੁਹਾਨੂੰ ਦਿਖਾ ਰਿਹਾ ਪੁਲਿਸ ਦੀ ਗੱਡੀ ਹੈ ਪਿੱਛੇ ਆ ਰਹੀ ਐ ਬਾਈ ਮੈਂ ਫੇਰ ਕਹਿ ਰਿਹਾ ਕਿ ਮੈਂ ਉਹਨਾਂ ਦਾ ਫੋਨ ਮੇਰਾ ਬੰਦ ਕਰਨ ਲੱਗੇ ਵੀਡੀਓ ਨੂੰ ਬਾਅਦ ਵਿੱਚ ਸ਼ੇਅਰ ਕਰ ਦਿਓ ਕਿਉਂਕਿ ਬਾਈ ਮੇਰੇ ਪਿੱਛ ਮੈਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆਈ ਕਰਨੀ ਹੈ ਟਿੱਬੀ ਆਪਣਾ ਜੋ ਧਰਨਾ ਚੱਲ ਰਿਹਾ ਉਸ ਨੂੰ ਲੈ ਕੇ ਪੁਲਿਸ ਨੇ ਆਪਣੇ ਟਿੱਬੀ ਲੋਕਾਂ ਦੀ ਵੀ ਗ੍ਰਿਫਤਾਰੀ ਕਰੀ ਮੇਰੀ ਵੀ ਕਰੂਗੀ ਤੇ ਮੈਂ ਭੱਜਣਾ ਵੀ ਨਹੀਂ ਪੁਲਿਸ ਮੇਰੇ ਅੱਗੇ ਹੈ ਕੀ ਯਾਰ ਇਹ ਲੱਲੀ ਛੱਲੀ ਹੈ ਇਹ ਆਪਦੇ ਪਰੋਣੇ ਨੂੰ ਫੜਨਾ ਹੀ ਮੈਂ ਦੋਵੇਂ ਗ੍ਰਿਫਤਾਰੀ ਮੈਂ ਇਹਨਾਂ ਦਾ ਜੀਜਾ ਮੈਂ ਆ ਲੋਕ ਕਹਿੰਦੇ ਗਲਤ ਬੋਲਣਾ ਬਿਲਕੁਲ ਬੋਲਣਾ ਇਹ ਆਪਦੇ ਜੀਜੇ ਨੂੰ ਲੈਣ ਆਏ ਆ ਮੈਂ ਜਾ ਰਿਹਾ ਮੈਂ ਫੜਿਆ ਜਾਊਂਗਾ ਮੈਂ ਰੁਕ ਜੂ ਮੈਂ ਡਰਨਾ ਨਹੀਂ ਇਹਨਾਂ ਤੋਂ ਭੈਣ ਚੋਦਾਂ ਤੋਂ ਮੈਂ ਜਮੇ ਨਹੀਂ ਡਰਨਾ ਮੈਂ ਗਾਲਾਂ ਕੱਢ ਇਹਨਾਂ ਨੂੰ ਭੈਣ ਚੋਦਾਂ ਏ ਇਹ ਗਦਾਰ ਹੈ ਰਾਜਸਥਾਨ ਪੁਲਿਸ ਗਦਾਰ ਹੈ ਇਹਨਾਂ ਨੇ ਸਾਡੇ ਸੁੱਤੇ ਪਏ ਜਿਹੜੇ ਬਜ਼ੁਰਗਾਂ ਨੂੰ ਟਰਕੇ 4 ਵਜੇ ਘਰੋਂ ਚੱਕਿਆ ਸਰਪੰਚ ਪਿਆਰਾ ਸਿੰਘ ਦਾ ਗੇਟ ਤੋੜ ਕੇ ਉਹਨਾਂ ਨੂੰ ਫੜਿਆ ਰਵੀ ਜੋਸਨ ਦੇ ਘਰੇ ਗੇਟ ਤੋੜ ਕੇ ਭੜੇ ਬਲਰਾਮ ਸਹਰਨ ਦੇ ਘਰੇ ਗੇਟ ਤੋੜਿਆ ਬੁੜੀਆਂ ਨੇ ਧੱਕੀ ਕਰੀ ਧੱਕਾ ਮੁਕੀ ਕਰੀ ਇਹਨਾਂ ਨੇ ਭੈਣ ਚੋਦਾ ਨੇ ਮੈਂ ਫੇਰ ਕਹਿੰਦਾ ਤੁਹਾਡੇ ਜੀਜੇ ਤੇ ਪਾਓ ਕੇਸ ਤੁਹਾਡੇ ਜੀਜੇ ਤੇ ਪਾਓ ਕੇਸ ਮੈਂ ਗਲਤ ਬੋਲ ਰਿਹਾ ਮੈਂ ਬੋਲ ਰਿਹਾ ਗਲਤ ਮੇਰੇ ਤੇ ਕਰੋ ਕੇਸ ਮੈਂ ਦੇਖੋ ਮੇਰੀ ਇਹ ਆਖਰੀ ਵੀ ਹੁਕਮ ਦੀ ਮੇਰੀ ਗੱਡੀ ਬਹੁਤ ਤੇਜ਼ ਹੈ ਕਿਉਂ ਹੈ ਇਹ ਭੈਣ ਚੋਦਾ ਨੇ ਸਾਡੇ ਪਿੱਛੇ ਡੰਡੇ ਮਾਰੇ ਪੁਲਿਸ ਨੇ ਮੈਂ ਗਾਲਾਂ ਕੱਢ ਰਿਹਾ ਯਾਰ ਮੈਂ ਗਾਲਾਂ ਕੱਢ ਰਿਹਾ ਮੈਂ ਗਲਤ ਬੋਲ ਰਿਹਾ ਮੈਂ ਬਰਤਨੀਜੀ ਕਰ ਰਿਹਾ ਪਰ ਮੈਂ ਬਰਤਨੀਜੀ ਕਿਉਂ ਕਰ ਰਿਹਾ ਇਹਨਾਂ ਨੇ ਸਾਡੇ ਨਾਲ ਬਹੁਤ ਗਲਤ ਕਰੀ ਪੁਲਿਸ ਫੜ ਲੈਂਦੀ ਯਾਰ ਫੜ ਲੈਂਦੀ ਇੱਕ ਤਰੀਕਾ ਹੁੰਦਾ ਹੈ ਕਾਨੂੰਨੀ ਹੁੰਦਾ ਯਾਰ ਗੈਰ ਕਾਨੂੰਨੀ ਕੀ ਹੈ ਸਾਡੇ ਘਰਾਂ ਜਾ ਕੇ ਸਾਡੀਆਂ ਬੀਬੀਆਂ ਨੂੰ ਧੱਕੇ ਮਾਰੇ ਯਾਰ ਸਾਡੀਆਂ ਮਾਂ ਨੂੰ ਧੱਕੇ ਮਾਰੇ ਪੁਲਿਸ ਨੇ ਯਾਰ ਅਸੀਂ ਮੰਗਾ ਹੀ ਕਰਾਂਗੇ ਉਹ ਸਾਨੂੰ ਤੁਸੀਂ ਸਾਲ ਰੱਖ ਲੋਗੇ 2 ਸਾਲ ਰੱਖਣੋਗੇ ਰੱਖ ਲੋ ਜਿੰਨੇ ਚ ਰੱਖੀ ਦਾ ਤਾਰ ਦਿਓ ਸਾਡੇ ਨੇ ਸਯੂਐਸ ਲਾ ਦਿਓ ਯਾਰ ਲਾ ਦੇ ਜਿਹੜਾ ਕੋ ਥੋੜੇ ਤੋਂ ਲੱਗਦਾ ਪਹੰਚੋ ਦੋ ਪਰ ਅਸੀਂ ਡਰਨ ਵਾਲੇ ਨਹੀਂ ਗਏ ਮੈਂ ਨਹੀਂ ਡਰਨਾ ਮੈਂ ਥੋੜਾ ਜੀਜਾ ਤੁਹਾਡੀ ਹਿੱਕ ਤੇ ਵੀ ਨੱਚੂ ਆ ਆ ਜਾ ਰਹੇ ਆ ਪੂਰੀ ਤੇਜਾ ਜੇ ਮੈਂ ਮਰ ਗਿਆ ਉਹਦੀ ਜ਼ਿੰਮੇਵਾਰੀ ਰਾਜਸਥਾਨ ਪੁਲਿਸ ਉਹ ਫੈਕਟਰੀ ਵਾਲੇ ਹੋਣਗੇ ਮੈਂ ਗਾਲਾਂ ਕੱਢ ਰਿਹਾ ਮੈਂ ਬਰਤਨੀ ਜੀ ਕਰ ਰਿਹਾ ਮੈਂ ਮਾਫੀ ਜਾਊਂਗਾ ਜਿਹੜੇ ਆਮ ਲੋਕਾਂ ਨਾਲ ਤੋਂ ਕਿ ਮੈਂ ਬਹੁਤ ਬਰਤਨੀ ਜੀ ਕਰ ਰਿਹਾ ਇਹਦੇ ਵਿੱਚ ਮੇਰੀਆਂ ਭੈਣਾਂ ਵੀ ਜੁੜਨ ਗਈਆਂ ਮੈਂ ਗਾਲਾਂ ਕੱਢ ਰਿਹਾ ਯਾਰ ਮੈਂ ਕਰਾਂ ਕੀ ਯਾਰ ਮੇਰੇ ਅੰਦਰੋਂ ਆਰੀਆਂ ਨੇ ਯਾਰ ਇੱਕ ਮਹੀਨਾ 4 ਦਿਨੋ ਕੇ ਜਿਹੜੇ ਧਰਨੇ ਨੂੰ ਇਹਨਾਂ ਨੇ ਉਹਦੀ ਐਸੀ ਤੈਸੀ ਕਰਤੀ ਯਾਰ ਕੋਈ ਗੱਲ ਨਹੀਂ ਫੜ ਲੰਦੇ ਮੈਂ ਨਹੀਂ ਕਹਿੰਦਾ ਪਰ ਯਾਰ ਸਾਸੀਂ ਧਰਨਾ ਹੀ ਨਹੀਂ ਲਾ ਸਕਦੇ ਅਸੀਂ ਸਾਡੀਆਂ ਮਾਵਾਂ ਦੀ ਨਹੀਂ ਰਾਖੀ ਕਰਦੇ ਸਰਪੰਚ ਪਿਆਰਾ ਸਿੰਘ ਦੇ ਘਰੇ ਜਾਂਦੀ ਆ ਉਹਨਾਂ ਦੀ ਬੁੜੀਆਂ ਨੂੰ ਧੱਕੇ ਮਾਰ ਜਾਂਦੇ ਬਲਨਾਮ ਜੀ ਸਰ ਨੇ ਘਰੇ ਰਵੀ ਜੋਸ ਸਿੰਘ ਜਾਂ ਹੋਰ ਜੋ ਸਾਡੇ ਸੁਖਜੀਤ ਸਿੰਘ ਨਾਲ ਜਿੰਨੇ ਵੀ ਧਰਨੇ ਵਾਲੀ ਕਮੇਟੀ ਹੈ ਮੈਨੂੰ ਅਜੇ ਮੈਨੂੰ ਚਾਰਾਂ ਪੰਜਾਂ ਨੂੰ ਪਤਾ ਕੀ ਗ੍ਰਿਫਤਾਰ ਕਰ ਲੈ ਮੇਰੇ ਪਿੱਛੇ ਇਹ ਪੁਲਿਸ ਲੱਗੀ ਯਾਰ ਮੈਂ ਕਰਿਆ ਕੀ ਹੈ ਮੈਂ ਕਰਿਆ ਕੀ ਹੈ ਜੇ ਉਹਨਾਂ ਨੇ ਕੀ ਕਰਿਆ ਸੀ ਜਿਹਨਾਂ ਨੂੰ ਫੜ ਲੇ ਧਰਨਾ ਹੀ ਲਾਇਆ ਹੈ ਫੈਕਟਰੀ ਵਾਲੇ ਐਡੇ ਯਾਰ ਸਰਕਾਰ ਦੇ ਖਾਸ ਹੋ ਗਏ ਸਰਕਾਰ ਦੇ ਐਡੇ ਕਮਾਊ ਪੁੱਤ ਆ ਹੋ ਵੀਰੋ ਮੇਰੀ ਲਾਖੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਜਿਹੜੇ ਇਹਦੇ ਵਿੱਚ ਜੁੜਿਆ ਮੈਂ ਵੀ ਮੈਂ ਲਗੀ ਤੇ ਇੱਥੇ ਫੜਿਆ ਮੇਰਾ ਐਕਸੀਡੈਂਟ ਵੀ ਕੀਤਾ ਹੋ ਜੇ ਯਾਰ ਮੇਰੇ ਦਾ ਡੰਡਾ ਮਾਰਿਆ ਪਿੱਛੇ ਉਹ ਪੱਕੇ ਸਾਰਨੇ ਦੇ ਕੋਲੇ ਮੈਂ ਦੇਖ ਮੈਂ ਮੈਂ ਭਾਈ ਗੁਰੂ ਗ੍ਰੰਥ ਸਾਹਿਬ ਦੀ ਸੋਖਾ ਕੇ ਤੁਹਾਨੂੰ ਸਾਰਿਆਂ ਨੂੰ ਮਿਹਨਤ ਕਰਦੇ ਕਿ ਜਿਆਦਾ ਤੋਂ ਜਿਆਦਾ ਟਿੱਬੀ ਗੁਰੂ ਘਰ ਤੇ ਪਹੁੰਚ ਜਾਓ ਕੀਤਾ ਸੀ ਨਹੀਂ ਪਹੁੰਚ ਸਕਦੇ ਪਰ ਜਿਹੜੇ ਜਾਗਰੂਕ ਲੋਕ ਹੈ ਉਹ ਉੱਥੇ ਪਹੁੰਚ ਕੇ ਟਿੱਬੀ ਧਰਨਾ ਬਚਾ ਲਓ ਬਾਈਓ ਠੀਕ ਹੈ ਮੇਰੇ ਨਾਲ ਕਿਦਾ ਕੈਮਰਾ ਤੋਂ ਮੇਰੇ ਨਾਲ ਤੁਹਾਡਾ ਗੁੱਸਾ ਗਿੱਲਾ ਹੋ ਸਕਦਾ ਹੈ ਭਾਈ ਮੈਂ ਨਹੀਂ ਕਹਿੰਦਾ ਪਰ ਧਰਨਾ ਬਚਾਉਣਾ ਬਹੁਤ ਜ਼ਰੂਰੀ ਹੈ ਤੇ ਮੈਂ ਅੱਜ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸੌਂ ਕੇ ਮੈਂ ਕੋਈ ਵੀ ਫਾਰਮੈਲਟੀ ਕਰਾਂ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਮੈਨੂੰ ਮੇਰੇ ਇੱਕ ਬਾਣ ਜਿਹੇ ਦੀ ਸੌਂ ਲੱਗੇ ਕਿ ਜੇ ਮੈਂ ਛੁੱਟ ਬੋਲਾਂ ਜੇ ਮੈਂ ਕੁਝ ਵੀ ਕਰਾਂ ਤੁਸੀਂ ਚਾਰੇ ਤੋਂ ਜ਼ਿਆਦੇ ਟਿੱਬੀ ਗੁਰੂ ਘਰ ਚ ਪਹੁੰਚ ਜਾਓ ਧਰਨਾ ਬਚਾ ਲਓ ਭਾਈਓ ਮੈਂ ਘੜਾ ਕੱਢੀਆਂ ਮੈਂ ਬਰਤਮੀਜੀ ਕਰੀ ਮੈਂ ਮਾਫੀ ਮੰਗਦਾ ਪਰ ਤੁਸੀਂ ਡਿੱਬੀ ਗੁਰੂ ਘਰ ਚ ਪਹੁੰਚ ਕੇ ਉਹ ਧਰਨਾ ਬਚਾ ਲੋ ਮੇਰੇ ਪਿੱਛੇ ਆ ਮੈਂ ਤੁਹਾਨੂੰ ਦਿਖਾ ਰਿਹਾ ਪੁਲਿਸ ਲੱਗੀ ਮੰਮਣ ਕੋਲੇ ਇਹਨਾਂ ਨੇ ਸਾਡੇ ਅੱਗੇ ਬੈਰੀਕੇਡ ਕਰਿਆ ਸੀ ਬੈਰੀਕੇਡ ਦੇ ਉੱਤੋਂ ਦੀ ਪਾਸੇ ਦੀ ਕਰਕੇ ਗੱਡੀ ਟਪਾਈ ਪੁਲਿਸ ਵਾਲੇ ਨੇ ਸਾਡੇ ਯਾਰ ਡੰਡਾ ਮਾਰਿਆ ਮੈਂ ਨਹੀਂ ਕਹਿੰਦਾ ਗ੍ਰਿਫਤਾਰ ਕਰ ਲੋ ਯਾਰ ਅਸੀਂ ਕੋਈ ਅੱਤਵਾਦੀ ਥੋੜੀ ਅਸੀਂ ਕਿੰਨੇ ਪਿਆਰ ਨਾਲ ਸਾਡਾ ਧਰਨਾ ਚੱਲ ਰਿਹਾ ਯਾਰ ਅਸੀਂ ਗਲਤ ਕਰੀਏ ਕਰੋ ਗ੍ਰਿਫਤਾਰ ਯਾਰ ਅਸੀਂ ਨਹੀਂ ਕਹਿੰਦੇ ਚੰਡੀਗੜ੍ਹ ਭੜ ਲਿਆ ਅਸੀਂ ਕੋਈ ਨਹੀਂ ਉਹ ਨਹੀਂ ਪੜਿਆ ਜੂ ਮੈਂ ਹੁਣ ਦੇ ਦੇਣਾ ਗ੍ਰਿਫਤਾਰੀ ਪਰ ਤੇਰੇ ਭਰਾ ਘਰਾਂ 'ਚ ਬੈਠੇ ਆ ਉਹ ਜ਼ਰੂਰ ਟਿੱਬੀ ਕੋਰ ਦੁਆਰੇ 'ਚ ਪਹੁੰਚ ਜਾ ਨਹੀਂ ਤਾਂ ਆਪਣੀ ਥੋੜੀ ਲੜਾਈ ਕਿਸੇ ਨਹੀਂ ਲੜਨੀ ਭਾਈਓ ਮੈਂ ਦੇਖੋ ਮੈਂ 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 ਤੁਹਾਡਾ ਭਰਾ ਮੇਰੇ ਨਾਲ ਤੁਹਾਡਾ ਕਿਸਾਕਿਲਾ ਹੋ ਸਕਦਾ ਯਾਰ ਪਰ ਟਿੱਬੀ ਕਰਨੇ ਲਈ ਟਿੱਬੀ ਲੋਕਾਂ ਲਈ ਉੱਥੇ ਪਹੁੰਚ ਜਾ ਭਾਈਓ ਤੁਹਾਡਾ ساری ਉਮਰ ਦੀ ਲੜਾਈ ਹੈ ਭਾਈ ਤਾਰੀ ਉਮਰ ਦੀ ਤੁਝ ਨਹੀਂ ਨਹੀਂ ਤਾਂ ਉਹਨਾਂ ਵਾਲੀਆਂ ਪੀੜ੍ਹੀਆਂ ਬਰਬਾਦ ਹੋ ਜਾਣਗੀਆਂ ਮੈਨੂੰ ਪਤਾ ਹੈ ਮੇਰੇ ਤੋਂ ਗੁੱਸਾ ਹੋ ਸਕਦੇ ਹੋ ਤੁਸੀਂ ਪਰ ਮੇਰੇ ਕਰਨ ਨਹੀਂ ਤੁਸੀਂ ਤੁਹਾਡੇ ਪਿੰਡ ਕਰਨ ਪਹੁੰਚਨੇ ਜਿਹੜੇ ਨੇੜੇ-ਤੇੜੇ ਪਿੰਡਾਂ ਦੇ ਲੋਕ ਨੇ ਉਹ ਗੁਰੂ ਘਰਾਂ 'ਚ ਬੇਨਤੀਆਂ ਕਰਾ ਦੋ ਭਾਈ ਮੈਂ ਫੇਰ ਕਹਿੰਦਾ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸੋ ਮੈਨੂੰ ਮੇਰਾ ਇੱਕ ਬਾਣ ਚੌਦੀ ਸੌਣ ਲੱਗੇ ਮੈਂ ਕੋਈ ਫਾਰਮੈਲਟੀ ਨਹੀਂ ਕਰ ਰਿਹਾ ਇਹਦੇ ਵਿੱਚ ਬਾਅਦ ਤੋਂ ਬਾਅਦ ਜਿੰਨੇ ਲੋਕ ਅਡੋੜੀ ਪਿੰਡਾਂ ਜੋ ਇਕੱਠੇ ਹੋ ਕੇ ਬਹਨ ਸਕਦੇ ਹੋ ਤੇ ਪੀਗੂ ਰੂ ਕਰ ਚ ਪਹੁੰਚ ਜਾਓ ਇਹ ਲੜਾਈ ਅੱਜ ਦੀ ਆਖਰੀ ਲੜਾਈ ਹੋ ਸਕਦੀ ਹੈ ਕਿ ਤੁਸੀਂ ਨਹੀਂ ਪਹੁੰਚੇ ਮੈਂ ਫੇਰ ਕਹ ਦਿਆਂ ਮੇਰੇ ਪਿੱਛੇ ਮੈਂ ਹੁਣ ਤੋਨੋ ਮੇਰਾ ਜੀਤ ਕਰਦਾ ਮੈਂ ਰੋਕ ਕੇ ਦਿਖਾਵਾਂ ਪਰ ਮੈਂ ਰੋਕ ਕੇ ਦਿਖਾਵਾਂ ਮੈਨੂੰ ਫੜ ਲੈ ਮੈਨੂੰ ਆਏ ਮੈਂ ਟਿੱਬੀ ਪਹੁੰਚ ਜਾ ਤੇ ਆਪਣੀ ਲੜਾਈ ਨੂੰ ਹੋਰ ਮਜ਼ਬੂਤ ਕਰਾਂ ਜਿੰਨਾ ਹੋ ਸਕਦਾ ਮੈਂ ਹੁਣ ਬਈ ਮੇਰਾ ਫੋਨ ਬੰਦ ਕਰਨ ਲੱਗਿਆ ਮੈਂ ਹਨੂਮਾਨਗੜ੍ਹ ਪਹੁੰਚ ਗਿਆ ਤੇ ਮੈਂ ਮੇਰਾ ਫੋਨ ਬੰਦ ਕਰਨ ਲੱਗਿਆ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰ ਦਿਓ ਦੋਸਤੋ ਮੈਂ ਮਾਫੀ ਫੇਰ ਮੰਗੂਗੀ ਮੈਂ ਇਹਦੇ ਵਿੱਚ ਗਾਲ੍ਹਾਂ ਵੀ ਕੱਢਤੀਆਂ ਪਰ ਮੈਂ ਕਰਾਂ ਕਿ ਮੇਰੀ ਮਜਬੂਰੀ ਸੀ